ਪਿਛਲੇ ਦਿਨਾਂ ਤੋਂ ਪਾਸਟਰਾਂ ਦੇ ਲਈ ਮਾੜੇ ਦਿਨ ਸ਼ੁਰੂ ਹੋ ਚੁੱਕੇ ਨੇ। ਕਿਹਨਾਂ ਪਾਸਟਰਾਂ ਦੇ ਲਈ? ਜੋ ਗਲਤ ਕੰਮ ਕਰਦੇ ਨੇ, ਜਿਨ੍ਹਾਂ ਨੇ ਗਲਤ ਕੰਮ ਕੀਤੇ ਨੇ, ਉਹ ਹੁਣ ਨਤੀਜੇ ਭੁਗਤਣ ਦੇ ਲਈ ਤਿਆਰ ਹੋ ਜਾਣ, ਕਿਉਂਕਿ ਪਹਿਲਾਂ ਬਜਿੰਦਰ ਪਾਸਟਰ ਸਲਾਖਾਂ ਦੇ ਪਿੱਛੇ ਚਲੇ ਗਿਆ, ਤਾਂ ਉਮਰ ਉਸ ਨੂੰ ਸਜ਼ਾ ਸੁਣਾ ਦਿੱਤੀ ਗਈ, ਦੋਸ਼ੀ ਕਰਾਰ ਦੇ ਦਿੱਤਾ ਗਿਆ। ਤੇ ਉਸ ਤੋਂ ਬਾਅਦ ਇੱਕ ਹੋਰ ਪਾਸਟਰ, ਗੁਰਦਾਸਪੁਰ ਦਾ ਪਾਸਟਰ ਆ, ਜਿਸ ਦੇ ਉੱਤੇ ਬਲਾਤਕਾਰ ਦਾ ਮਾਮਲਾ ਸੀ ਤੇ ਉਸ ਤੋਂ ਬਾਅਦ ਲੜਕੀ ਨੂੰ ਮਾਰ ਦਿੱਤਾ ਗਿਆ ਸੀ। ਬਲਾਤਕਾਰ ਕਰਨ ਤੋਂ ਬਾਅਦ ਕਤਲ ਦਾ ਮਾਮਲਾ ਉਸ ਦੇ ਉੱਤੇ ਦਰਜ ਕੀਤਾ ਗਿਆ ਸੀ। ਤਾਂ ਉਸ ਨੂੰ ਲੈ ਕੇ ਵੀ ਸਵਾਲ ਖੜੇ ਹੋ ਰਹੇ ਸੀ ਕਿ ਭੰਗੌੜਾ ਹੋ ਚੁੱਕਿਆ, ਆਖਰ ਕਦੋਂ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਆਵੇਗਾ? ਤਾਂ ਬੀਤੇ ਕੱਲ ਉਸ ਨੇ ਆਤਮ ਸਮਰਪਣ ਕਰ ਦਿੱਤਾ। ਤਾਂ ਬਲਾਤਕਾਰ ਮਾਮਲੇ ਦੇ ਵਿੱਚ ਪਾਸਟਰ ਜਸ਼ਨ ਗਿੱਲ ਨੇ ਅਦਾਲਤ ਦੇ ਵਿੱਚ ਹੀ ਆਤਮ ਸਮਰਪਣ ਕੀਤਾ। 5 ਦਿਨ ਦਾ ਪੁਲਿਸ ਰਿਮਾਂਡ ਇਸ ਦਾ ਅਦਾਲਤ ਦੇ ਵੱਲੋਂ ਦੇ ਦਿੱਤਾ ਗਿਆ। ਪੀੜਤ ਪਿਤਾ ਦੇ ਵੱਲੋਂ ਕਹਿ ਦਿੱਤਾ ਗਿਆ, ਜੋ ਲੜਕੀ ਸੀ ਜਿਸ ਦੇ ਨਾਲ ਜਬਰ ਜਨਾਹ ਹੋਇਆ ਸੀ, ਕਤਲ ਹੋਇਆ ਸੀ, ਉਸ ਦੇ ਪਿਤਾ ਨੇ ਕਿਹਾ ਕਿ ਸਾਨੂੰ ਪੰਜਾਬ ਦੀ ਪੁਲਿਸ ਦੇ ਉੱਤੇ, ਗੁਰਦਾਸਪੁਰ ਦੀ ਪੁਲਿਸ ਦੇ ਉੱਤੇ ਸਾਨੂੰ ਵਿਸ਼ਵਾਸ ਨਹੀਂ ਆ, ਇਹ ਜਾਂਚ ਕਿਸੇ ਹੋਰ ਜ਼ਿਲ੍ਹੇ ਦੀ ਪੁਲਿਸ ਨੂੰ ਦੇ ਦਿੱਤੀ ਜਾਵੇ ਜਾਂ ਫਿਰ ਸੀਬੀਆਈ ਨੂੰ ਜਾਂਚ ਦਿੱਤੀ ਜਾਵੇ। ਤਾਂ ਪੀੜਤ ਪਰਿਵਾਰ ਦੇ ਵੱਲੋਂ ਆਖਰ ਕਿਉਂ ਕਿਹਾ ਜਾ ਰਿਹਾ ਹੈ ਅਜਿਹਾ? ਪੂਰੀ ਗੱਲਬਾਤ ਸੁਣਾਉਂਦੇ ਆ ਕਿ ਆਖਰ ਕਦੋਂ ਦਾ ਮਾਮਲਾ, ਕਿਵੇਂ ਸਾਰਾ ਹੋਇਆ ਮਾਮਲਾ, ਪਿਤਾ ਕੀ ਕਹਿ ਰਹੇ ਨੇ ਪੀੜਤ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਕਹਾਂਗਾ ਜੀ, ਮੈਨੂੰ ਕੋਈ ਜਿਹੜਾ ਐਸਐਚਓ ਹੀ ਜੀ ਆਇਆ ਦਾ ਜੀ ਲੈ ਕੇ ਉਹਨਾਂ ਨੂੰ ਜੀ, ਮੈਨੂੰ ਉਹਨਾਂ ਤੇ ਕੋਈ ਭਰੋਸਾ ਨਹੀਂ ਆ। ਉਹ ਮੇਰੇ ਵੱਲ ਵੇਖ ਕੇ ਅੱਜ ਵੀ ਹੱਸਣ ਡੇ ਸੀ ਔਰ ਉਹਨਾਂ ਦੀਆਂ ਜਿਹੜਾ ਪਾਸਟਰ ਉਹਦਾ ਭਰਾ ਪ੍ਰੇਮ ਹੀ ਵੱਡਾ, ਉਹਦੀ ਭੈਣ ਨੂੰ ਵੀ ਫੜਿਆ ਤਾਂ ਕਹਿੰਦੇ ਸਾਡਾ ਕੀ ਵਿਗਾੜ ਲਿਆ ਜੀ। ਔਰ ਮੈਨੂੰ ਇਹਨਾਂ ਦੇ ਪੰਜਾਬ ਪੁਲਿਸ ਤੇ ਰਿਮਾਂਡ ਲੈਣ ਤੇ ਵੀ ਕੋਈ ਯਕੀਨ ਨਹੀਂ ਹੈ ਜੀ। ਔਰ ਮੈਂ ਚਾਹੁੰਦਾ ਵੀ ਸੀਬੀਆਈ ਇਹ ਜਾਂਚ ਕਰੇ ਜੀ, ਰਿਮਾਂਡ ਵੀ ਜਿਹੜਾ ਜਾਂ ਸੀਬੀਆਈ ਨੂੰ ਦਿੱਤਾ ਜਾਵੇ ਜਾਂ ਕਿਸੇ ਹੋਰ ਜ਼ਿਲ੍ਹੇ ਦੀ ਪੁਲਿਸ ਨੂੰ ਦਿੱਤਾ ਜਾਵੇ ਜੀ। ਮੈਨੂੰ ਗੁਰਦਾਸਪੁਰ ਦੀ ਪੁਲਿਸ ਤੇ ਮਾਸਾ ਯਕੀਨ ਨਹੀਂ ਹੈ ਜੀ। ਮੈਨੂੰ ਐਸਐਚਓ ਸਾਹਿਬ ਨੇ ਹੁਣ ਤੋਂ 2 ਘੰਟੇ ਪਹਿਲੇ ਉੱਥੇ ਥਾਣੇ ਵਿੱਚ ਬੁਲਾਇਆ ਦਾ ਸੀ ਜੀ ਔਰ ਮੇਰੀਆਂ ਲੋਕੇਸ਼ਨਾਂ ਕਢਾਈਆਂ ਜਾਣ, ਮੈਂ ਥਾਣੇ ਦੇ ਵਿੱਚ ਹੀ। ਐਸਐਚਓ ਕਹਿੰਦਾ ਜਿਹਨੇ ਵਰਦੀ ਪਾਈ ਦੀ ਸੀ, ਕਹਿੰਦਾ ਮੈਂ ਉਹਨੂੰ ਵੀ ਨਹੀਂ ਫੜਨਾ ਔਰ ਕੁਲਵੰਤ ਕੌਰ ਨੂੰ ਵੀ ਮੈਂ ਕੁਝ ਨਹੀਂ ਕਰ ਸਕਦਾ ਜੀ। ਹਾਂਜੀ।
ਤੁਹਾਨੂੰ ਹੀ ਅੰਦਰ ਗਏ, ਤੁਹਾਡੇ ਨਾਲ ਕੀ ਕੀਤਾ ਗਿਆ?
ਮੇਰੇ ਨਾਲ ਜੀ ਪੁਲਿਸ ਨੇ ਕਹਿੰਦੇ ਜੀ ਤੂੰ ਵੀਡੀਓ ਬਣਾਉਂਦਾ ਪਿਆ, ਮੇਰੇ ਫੋਨ ਖੋਹ ਲਿਆ ਜੀ। ਤੇ ਨਾਲੇ ਮੈਨੂੰ ਕਹਿੰਦੇ ਵੀ ਆਪਾਂ ਜੋ ਵੀ ਉੱਥੇ ਜੱਜ ਸਾਹਿਬ ਦੇ ਸਾਹਮਣੇ ਜੋ ਵੀ ਗੱਲਬਾਤ ਹੋਈ ਹੈ ਜੀ, ਤੇ ਉਹਦੇ ਵਿੱਚ ਇਹ ਆ ਵੀ ਮੈਨੂੰ ਪੰਜਾਬ ਪੁਲਿਸ ਤੇ ਮਾਸਾ ਵੀ ਭਰੋਸਾ ਨਹੀਂ ਆ। ਜਦੋਂ ਮੈਂ ਉੱਥੇ ਗਿਆ ਜੀ ਦੀਨਾਨਗਰ ਦੇ ਵਿੱਚ ਐਸਐਚਓ ਸਾਹਿਬ ਕੋਲੋਂ, ਤੇ ਇਹਨਾਂ ਨੂੰ ਅੱਗੇ ਕੁਰਸੀਆਂ ਤੇ ਬਹਾਲਿਆ ਦਾ ਸੀ, ਜਦ ਕਿ ਇਹਨਾਂ ਨੇ ਕਿਹਾ ਵੀ ਆਪਾਂ ਰਿਮਾਂਡ ਉੱਤੇ ਲਏ ਦੇ ਆ ਜੀ ਉਹਦੀ ਭੈਣ ਨੂੰ ਤੇ ਉਹਦੇ ਭਰਾ ਪਾਸਟਰ ਪ੍ਰੇਮ ਨੂੰ ਜੀ, ਤੇ ਉਹਨਾਂ ਨੂੰ ਕੁਰਸੀਆਂ ਉੱਤੇ ਬਹਾਲ ਕੇ ਤੇ ਹੱਸਣ ਡੇ ਸੀ ਜੀ ਅੱਗੇ ਜਾ ਕੇ ਮੇਰੇ ਜਾਂਦਿਆਂ ਨੂੰ।
ਤੁਸੀਂ ਕਾਰਵਾਈ ਸੰਤੁਸ਼ਟ ਨਹੀਂ ਹੈਗੇ?
ਨਹੀਂ ਜੀ, ਮੈਂ ਸੰਤੁਸ਼ਟ ਨਹੀਂ ਹਾਂ ਕਾਰਵਾਈ ਤੋਂ ਜੀ।
ਐਸਐਸਪੀ ਤੇ ਇਹ ਗੱਲ ਦੀ ਆਪਣੀ ਪਿੱਠ ਥਪਥਪਾ ਰਹੇ ਨੇ ਕਿ ਅਸੀਂ ਪ੍ਰੈਸ਼ਰ ਵਧਾਇਆ ਤੇ ਜਿਹੜੀ ਆ ਉਹਨੇ ਸਰੈਂਡਰ ਹੋਇਆ।
ਤਾਂ ਸਰੈਂਡਰ ਕੀਤਾ ਨੇ।
ਨਹੀਂ ਜੀ, ਐਸਐਸਪੀ ਸਾਹਿਬ ਨੇ ਠੀਕ ਹੈ ਜੀ ਆਪਣੀਆਂ ਟੀਮਾਂ ਗਠਨ ਕੀਤੀਆਂ ਜੀ, ਪਰ ਮੈਨੂੰ ਇਹਨਾਂ ਤੇ ਕੋਈ ਵੀ ਯਕੀਨ ਭਰੋਸਾ ਨਹੀਂ ਹੈ ਜੀ, ਕਿਉਂਕਿ ਜਦੋਂ ਮੈਂ ਆਪਣੀ ਅੱਖੀਂ ਦੇਖਿਆ ਜੀ ਉਹਨਾਂ ਨੂੰ ਕੁਰਸੀਆਂ ਤੇ ਕਹਿੰਦੇ ਆਪਾਂ ਰਿਮਾਂਡ ਦਿੱਤਾ ਦਾ ਜੀ, ਹਵਾਲਾਤ ਤੇ ਹੈਗੀਆਂ ਨੇ ਜੀ ਦੋਸ਼ੀਆਂ ਵਾਸਤੇ, ਕੋਈ ਹਵਾਲਾਤ 'ਚ ਨਹੀਂ ਬਹਾਲਿਆ, ਉਹਨਾਂ ਨੂੰ ਕੁਰਸੀਆਂ ਉੱਤੇ ਬਹਾਲਿਆ ਦਾ ਸੀ ਜੀ। ਜਦੋਂ ਮੈਂ ਗਿਆ ਜੀ, ਮੈਨੂੰ ਉਹਨਾਂ ਨੇ ਖੁਦ ਦਿਖਾਇਆ ਜੀ।
ਤਾਂ ਤੁਸੀਂ ਸੁਣਿਆ, ਪੀੜਤ ਲੜਕੀ ਦੇ ਪਿਤਾ ਦੇ ਵੱਲੋਂ ਕਿਹਾ ਗਿਆ ਕਿ ਸਾਨੂੰ ਗੁਰਦਾਸਪੁਰ ਦੀ ਪੁਲਿਸ ਦੇ ਉੱਤੇ ਵਿਸ਼ਵਾਸ ਨਹੀਂ ਆ।
2023 ਦੇ ਵਿੱਚ ਇਹ ਮਾਮਲਾ ਹੁੰਦਾ, BCA ਦੀ ਇੱਕ ਵਿਦਿਆਰਥਣ ਹੁੰਦੀ ਆ, ਜਿਸ ਨੂੰ ਕਿ ਇਸ ਪਾਸਟਰ ਦੇ ਵੱਲੋਂ ਬਾਰ-ਬਾਰ ਬੁਲਾ ਕੇ ਉਸ ਦੇ ਨਾਲ ਜਬਰ ਜਨਾਹ ਕੀਤਾ ਜਾਂਦਾ, ਬਾਅਦ ਦੇ ਵਿੱਚ ਕਤਲ ਕਰ ਦਿੱਤਾ ਜਾਂਦਾ। ਤਾਂ ਉਹ ਮਾਮਲਾ ਹਲੇ ਤੱਕ ਲਟਕ ਰਿਹਾ ਸੀ, ਹਲੇ ਤੱਕ ਇਸ ਦੀ ਗ੍ਰਿਫਤਾਰੀ ਨਹੀਂ ਸੀ ਹੋਈ। ਜਦੋਂ ਬਜਿੰਦਰ ਦੀ ਗ੍ਰਿਫਤਾਰੀ ਹੁੰਦੀ ਆ, ਜਦੋਂ ਪਾਸਟਰ ਦੀ ਗ੍ਰਿਫਤਾਰੀ ਬਜਿੰਦਰ ਦੀ ਹੋ ਜਾਂਦੀ ਆ, ਅਦਾਲਤ ਸਜ਼ਾ ਸੁਣਾ ਦਿੰਦੀ ਆ, ਉਸ ਤੋਂ ਬਾਅਦ ਹੁਣ ਫਿਰ ਬਾਕੀਆਂ ਦੇ ਵਿੱਚ ਵੀ ਥੋੜਾ ਹੌਸਲਾ ਵਧਿਆ ਕਿ ਪਾਸਟਰਾਂ ਦੇ ਖਿਲਾਫ, ਅਜਿਹੇ ਲੋਕਾਂ ਦੇ ਖਿਲਾਫ, ਇਕੱਲੇ ਪਾਸਟਰ ਨਹੀਂ, ਅਜਿਹੇ ਲੋਕਾਂ ਦੇ ਖਿਲਾਫ ਆਵਾਜ਼ ਉਠਾਈ ਜਾਵੇ ਜੋ ਲੋਕ ਇਸ ਤਰੀਕੇ ਦੇ ਨਾਲ ਗਲਤ ਕੰਮ ਕਰਦੇ ਨੇ, ਲੜਕੀਆਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਨੇ ਤੇ ਫਿਰ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੇ ਲਈ ਉਹਨਾਂ ਦਾ ਕਤਲ ਵੀ ਕਰ ਦਿੰਦੇ ਨੇ। ਤਾਂ ਵਾਕਈ ਹੀ ਸਭ ਨੂੰ ਹੁਣ ਅੱਗੇ ਆਉਣਾ ਚਾਹੀਦਾ, ਜਿਸ ਦੇ ਨਾਲ ਵੀ ਕੋਈ ਅਜਿਹਾ ਕੁਝ ਹੋਇਆ, ਤਾਂ ਜੋ ਅਜਿਹੇ ਲੋਕਾਂ ਨੂੰ ਸਬਕ ਸਿਖਾਇਆ ਜਾ ਸਕੇ।